ਕਰ ਲੈ ਸੇਵਾ ਜਿੰਦੇ ਨੀ ਹੋ ਜੂ, ਦੇਹੀ ਦਾ ਉਧਾਰ ਕਰ ਲੈ ਸੇਵਾ।
ਓ ਭਾਈ ਲਹਿਣੇ ਨੇ ਨਾਲ ਕੰਨਾਂ ਦੇ ਸੁਣੀ ਜਦੋਂ ਵਡਿਆਈ।
ਓ ਗੁਰੂ ਨਾਨਕ ਦੇ ਚਰਨੀ ਲੱਗ ਕੇ ਸੇਵਾ ਬਹੁਤ ਕਮਾਈ।
ਸੇਵਾ ਬਹੁਤ ਕਮਾਈ ਲਾ ਕੇ ਸੀਨੇ ਗੁਰੂ ਨਾਨਕ ਕਰਤੇ।
ਬੇੜੇ ਸੀ ਪਾਰ ਕਰ ਲੈ ਸੇਵਾ, ਜਿੰਦੇ ਨੀ ਹੋ ਜੂ, ਦੇਹੀ ਦਾ ਉਧਾਰ ਕਰ ਲੈ ਸੇਵਾ।
ਓ ਤੀਜੇ ਸਤਿਗੁਰ ਅਮਰਦਾਸ ਜਾ ਸੇਵਾਦਾਰ ਨਾ ਕੋਈ।
ਓ ਬਾਰਾਂ ਸਾਲ ਸੀ ਬਿਰਧ ਅਵਸਥਾ, ਜਲ ਦੀ ਗਾਗਰ ਢੋਈ।
ਜਲ ਦੀ ਗਾਗਰ ਢੋਈ ਛੱਡ ਕੇ ਕੁੜਮਾ ਚਾਰੀ ਜਿਹੜੇ
ਬਣੇ ਸੇਵਾਦਾਰ ਕਰ ਲੈ ਸੇਵਾ, ਜਿੰਦੇ ਨੀ ਹੋ ਜੂ, ਦੇਹੀ ਦਾ ਉਧਾਰ ਕਰ ਲੈ ਸੇਵਾ।
ਹੋ ਇਸ ਸੇਵਾ ਨੇ ਭਾਈ ਜੇਠੇ ਦਾ ਹੋ ਇਸ ਸੇਵਾ ਨੇ ਭਾਈ ਜੇਠੇ ਦਾ ਜੀਵਨ ਸਫਲ ਬਣਾਤਾ।
ਓ ਕੱਖੋਂ ਹੌਲੇ ਰਾਮਦਾਸ ਨੂੰ ਤਿਲਕ ਗੱਦੀ ਦਾ ਲਾਤਾ।
ਤਿਲਕ ਗੱਦੀ ਦਾ ਲਾਤਾ ਕਰਕੇ ਤੀਜੇ ਸਤਿਗੁਰ ਨੇ ਵੱਡਾ
ਭਾਰੀ ਉਪਕਾਰ ਕਰ ਲੈ ਸੇਵਾ, ਜਿੰਦੇ ਨੀ ਹੋ ਜੂ, ਦੇਹੀ ਦਾ ਉਧਾਰ ਕਰ ਲੈ ਸੇਵਾ।
ਓ ਬਾਬਾ ਆਦਮੋਂ ਸੇਵਾ ਕਰਕੇ ਸੱਚਾ ਨਾਮ ਧਿਆਉਂਦਾ।
ਓ ਉਮਰ ਵਡੇਰੀ ਪੁੱਤਰ ਲੈ ਕੇ ਰੱਬ ਦਾ ਸ਼ੁਕਰ ਮਨਾਉਂਦਾ।
ਰੱਬ ਦਾ ਸ਼ੁਕਰ ਮਨਾਉਂਦਾ ਬਣ ਕੇ ਸੇਵਕ ਸਤਿਗੁਰ ਦਾ ਕੀਤਾ।
ਸਿੱਖੀ ਪ੍ਰਚਾਰ ਕਰ ਲੈ ਸੇਵਾ, ਜਿੰਦੇ ਨੀ ਹੋ ਜੂ, ਦੇਹੀ ਦਾ ਉਧਾਰ ਕਰ ਲੈ ਸੇਵਾ।
ਓ ਪੰਜਵੇਂ ਸਤਿਗੁਰ ਅਰਜਨ ਰਹਿੰਦੇ ਹਰਦਮ ਆਗਿਆਕਾਰੀ।
ਓ ਅੰਮ੍ਰਿਤਸਰ ਵਿੱਚ ਸੱਚਖੰਡ ਦੀ ਸੇਵਾ ਕੀਤੀ ਭਾਰੀ।
ਸੇਵਾ ਕੀਤੀ ਭਾਰੀ ਜਿੱਥੇ ਕਹਿੰਦੇ ਵਸਦੀ ਮਹਿਮਾ।
ਅਪਰੇ ਅਪਾਰ ਕਰ ਲੈ ਸੇਵਾ, ਜਿੰਦੇ ਨੀ ਹੋ ਜੂ, ਦੇਹੀ ਦਾ ਉਧਾਰ ਕਰ ਲੈ ਸੇਵਾ।
ਓ ਬਾਬੇ ਬੁੱਢੇ ਦੀ ਸੇਵਾ ਸੰਗ ਤੇ ਲਿਖੀ ਕਥੀ ਨਾ ਜਾਵੇ।
ਓ ਬਣ ਕੇ ਆਗਿਆਕਾਰੀ ਗੁਰਾਂ ਦਾ ਬਾਣੀ ਸੱਚੀ ਗਾਵੇ।
ਬਾਣੀ ਸੱਚੀ ਗਾਵੇ ਜਿਸ ਦੀ ਸੁਣ ਕੇ ਰਜੋਈ ਆਏ।
ਛੇਵੇਂ ਅਵਤਾਰ ਕਰ ਲੈ ਸੇਵਾ, ਜਿੰਦੇ ਨੀ ਹੋ ਜੂ ਦੇਹੀ ਦਾ ਉਧਾਰ ਕਰ ਲੈ ਸੇਵਾ।
ਹੋ ਤੇੜੀ ਵਾਲੇ ਜੋ ਸੇਵਾ ਕਰਦੇ, ਹੋ ਤੇੜੀ ਵਾਲੇ ਜੋ ਸੇਵਾ ਕਰਦੇ ਮਾਣ ਗੁਰਾਂ ਤੋਂ ਪਾਉਂਦੇ।
ਓ ਸਰਵਣ ਵਰਗੇ ਕਈ ਛੀਨਿਆਂ ਗੁਣ ਉਹਨਾਂ ਦੇ ਗਾਉਂਦੇ।
ਗੁਣ ਉਹਨਾਂ ਦੇ ਗਾਉਂਦੇ ਸੇਵਾ ਸਿਮਰਨ ਕਰ ਸ਼ੌਂਕੀ ਤਪਦਾ।
ਸੀਨਾ ਲੈ ਠਾਰ ਕਰ ਲੈ ਸੇਵਾ, ਜਿੰਦੇ ਨੀ ਹੋ ਜੂ ਦੇਹੀ ਦਾ ਉਧਾਰ ਕਰ ਲੈ ਸੇਵਾ। ਜਿੰਦੇ ਨੀ ਹੋ ਜੂ ਦੇਹੀ ਦਾ ਉਧਾਰ ਕਰ ਲੈ ਸੇਵਾ।